ਜਪਣ ਵਾਲਾ, ਜੁੜਨ ਵਾਲਾ, ਤੁਰਨ ਵਾਲਾ, ਕਮਾਈ ਹਿਰਦੇ ਦੀ ਕਰਨ ਵਾਲਾ ਹੈ ਨਾ, ਉਹ ਇਸ ਨਾਮ ਦੀ, ਅਭਿਆਸ ਦੀ, ਜਪ ਤਪ ਦੀ ਕਮਾਈ ਨੂੰ ਅਜ਼ਾਈ ਨਹੀਂ ਜਾਣ ਦਿੰਦਾ। ਉਹ ਬੜਾ ਸੋਚ ਸਮਝ ਕੇ ਬੋਲਣਾ, ਖਾਣਾ, ਪਹਿਨਣਾ, ਚੱਲਣਾ, ਕਰਨਾ ਉਹਦਾ ਹੋ ਜਾਂਦਾ ਹੈ ਕਿ ਕਿਤੇ ਐਸਾ ਸਮਾਂ ਨਾ ਆਵੇ, ਉਹ ਜੋ ਬਖਸ਼ਿਸ਼ ਦਾਤ ਮੈਂ ਕੀਤੀ ਹੋਈ ਕਮਾਈ ਆ, ਉਹ ਕਿਸੇ ਹੋਰ ਪਾਸੇ ਖਰਚ ਨਾ ਹੋ ਜਾਵੇ। ਉਸ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਦਾਤ ਨੂੰ ਸੰਭਾਲਦਾ ਤੇ ਅਮੋਲਕ ਜਾਣਦਾ ਹੈ, ਦੁਰਲੱਭ ਜਾਣਦਾ ਹੈ। ਉਹਨਾਂ ਬਚਨਾਂ ਨੂੰ ਹੀ ਸਾਨੂੰ ਸਮਝਾਉਣ ਵਾਸਤੇ, ਉਹ ਪਿਆਰੇ ਨਾਲ ਮਿਲਾਉਣ ਵਾਸਤੇ ਬੜੇ ਬੜੇ ਸੁੰਦਰ ਪ੍ਰਮਾਣਾਂ ਦੇ ਦੁਆਰਾ ਭਾਈ ਸਾਹਿਬ ਭਾਈ ਗੁਰਦਾਸ ਜੀ ਸਾਨੂੰ ਸਮਝਾਉਂਦੇ ਆ ਰਹੇ ਨੇ। ਗੱਲ ਸਮਝ ਵਿੱਚ ਆ ਜਾਵੇ, ਮਾਲਕ ਵਾਹਿਗੁਰੂ ਦੇ ਨਾਲ ਜੁੜਿਆ ਜਾ ਸਕੇ। ਭਾਈ ਗੁਰਦਾਸ ਸਾਹਿਬ ਬਚਨ ਕਰਦੇ ਨੇ, ਜੋਈ ਮਿਲੈ ਆਪਾ ਖੋਏ। ਭਾਈ ਗੁਰਦਾਸ ਸਾਹਿਬ ਕਹਿੰਦੇ, ਦੁਨੀਆ ਦੇ ਲੋਗੋ, ਸੰਸਾਰ ਦੇ ਅੰਦਰ ਅੱਜ ਤੱਕ ਜੋ ਵੀ ਪਰਮਾਤਮਾ ਨੂੰ ਮਿਲਿਆ ਹੈ ਤੇ ਜਿਹੜਾ ਵੀ ਮਿਲੇਗਾ, ਭਾਈ ਗੁਰਦਾਸ ਸਾਹਿਬ ਕਹਿੰਦੇ ਆਪਾ ਖੋਏ, ਆਪਣਾ ਆਪਾ ਭਾਵ ਨੂੰ ਖਤਮ ਕਰਕੇ, ਅਪਣੱਤ ਨੂੰ ਖਤਮ ਕਰਕੇ, ਮੈਂ ਮੇਰੀ ਨੂੰ ਖਤਮ ਕਰਕੇ, ਜਿੰਨੇ ਵੀ ਪਰਮਾਤਮਾ ਨਾਲ ਮਿਲੇ ਨੇ ਉਹਨਾਂ ਅਪਣੱਤ ਗਵਾ ਦਿੱਤੀ ਏ। ਉਸ ਨੂੰ ਮਹਾਰਾਜ ਜੀ ਵੀ ਪਾਵਨ ਬਚਨ ਕਰਦੇ, ਆਪ ਗਵਾਈਐ ਤਾਂ ਸਹੁ ਪਾਈਐ ਔਰ ਕੈਸੀ ਚਤੁਰਾਈ। ਆਪਣੇ ਆਪ ਨੂੰ ਮਿਟਾਇਆ। ਜੋਈ ਮਿਲੈ ਆਪਾ ਖੋਏ, ਜਿਹੜਾ ਵੀ ਮਿਲਦਾ ਹੈ ਉਹ ਆਪਣੀ ਹਸਤੀ ਹੋਂਦ ਮਿਟਾ ਦਿੰਦਾ ਹੈ, ਖੁਦ ਨੂੰ ਪਰਮਾਤਮਾ ਵਿੱਚ ਮਿਲਾ ਦਿੰਦਾ ਹੈ। ਇਹ ਨਹੀਂ ਕਹਿੰਦਾ ਕਿ ਮੇਰਾ ਕੁਝ ਨਾਮ ਹੋਣਾ ਚਾਹੀਦਾ ਹੈ, ਮੇਰਾ ਕੁਝ ਥਾਮ ਹੋਣਾ ਚਾਹੀਦਾ ਹੈ। ਉਹ ਕਹਿੰਦਾ ਨਹੀਂ, ਜੋ ਕੁਝ ਹੈ ਪਰਮਾਤਮਾ ਦਾ ਹੈ, ਪਰਮਾਤਮਾ ਦਾ ਹੀ ਨਾਮ ਚੱਲੇਗਾ, ਪਰਮਾਤਮਾ ਦਾ ਹੀ ਥਾਮ ਚੱਲੇਗਾ, ਪਰਮਾਤਮਾ ਤੋਂ ਬਗੈਰ ਕੁਝ ਨਹੀਂ ਹੈ। ਮੇਰੀ ਹਸਤੀ ਹੋਂਦ ਵੀ ਪਰਮਾਤਮਾ ਕਰਕੇ ਆ। ਇਸ ਕਰਕੇ ਉਹ ਅਪਣੱਤ ਨੂੰ ਮਿਟਾ ਕੇ ਪਰਮਾਤਮਾ ਨੂੰ ਪ੍ਰਗਟ ਕਰ ਲੈਂਦਾ ਹੈ। ਭਾਈ ਸਾਹਿਬ ਕਹਿੰਦੇ, ਸੋਈ ਤਉ ਨਾਇਕਾ ਹੋਏ।
ਭਾਈ ਸਾਹਿਬ ਕਹਿੰਦੇ ਉਹੀ ਪਰਮਾਤਮਾ ਦਾ ਪਿਆਰਾ ਹੁੰਦਾ ਹੈ, ਜਿਸ ਤਰ੍ਹਾਂ ਆਪਣੇ ਮਾਲਕ ਦੇ ਹੁਕਮ ਅੰਦਰ ਚੱਲਣ ਵਾਲੀ ਬੀਬੀ ਮਾਲਕਨ ਕਹਿਲਾਉਂਦੀ ਏ, ਗੁਰੂ ਦੇ ਹੁਕਮ ਵਿੱਚ ਚੱਲਣ ਵਾਲਾ ਪਿਆਰਾ ਜਿਹੜਾ ਗੁਰੂ ਕਾ ਸਿੱਖ, ਗੁਰੂ ਕਾ ਸਵਾਰਾ, ਗੁਰੂ ਕਾ ਸੰਤ, ਗੁਰੂ ਕਾ ਸਾਧੂ ਕਹਾਉਂਦਾ ਹੈ। ਭਾਈ ਸਾਹਿਬ ਕਹਿੰਦੇ ਨੇ ਉਹ ਨਾਇਕਾ ਕਹਾਉਂਦਾ, ਆਪਣੇ ਮਾਲਕ ਦਾ ਮੁਰੀਦ ਕਹਾਉਂਦਾ, ਆਪਣੇ ਮਾਲਕ ਦਾ ਸ਼ਿਸ਼ ਕਹਾਉਂਦਾ, ਜਿਹੜਾ ਉਹਦੇ ਹੁਕਮ ਨੂੰ ਮੰਨਦਾ ਹੈ ਤੇ ਆਪਣੀ ਹਸਤੀ ਹੋਂਦ ਨੂੰ ਮਿਟਾ ਦਿੰਦਾ, ਆਪਣੀ ਸੋਚ ਸਮਝ ਨੂੰ ਮਿਟਾ ਦਿੰਦਾ ਹੈ, ਆਪਣੇ ਖਿਆਲ ਵਿਚਾਰ ਨੂੰ ਮਿਟਾ ਦਿੰਦਾ ਹੈ। ਪਰਮਾਤਮਾ ਵਾਲੇ ਖਿਆਲਾਤ ਵਿਚਾਰ ਹਿਰਦੇ ਦੇ ਵਿੱਚ ਪ੍ਰਗਟ ਕਰਦਾ ਹੈ। ਭਾਈ ਸਾਹਿਬ ਕਹਿੰਦੇ ਮਾਨ ਕੀਏ ਮਨ ਮੱਤੀ, ਜਿਨ੍ਹਾਂ ਨੇ ਮਾਨ ਕੀਤਾ, ਮੇਰੇ ਵਰਗਾ ਕੌਣ ਹੈ ਗੁਰਮਤੀਆ, ਮੇਰੇ ਵਰਗਾ ਕੌਣ ਹੈ ਗੁਰਸਿੱਖ, ਮੇਰੇ ਵਰਗਾ ਕੌਣ ਹੈ ਗਿਆਨਵਾਨ, ਮੇਰੇ ਵਰਗਾ ਕੌਣ ਹੈ ਇੰਨੀ ਧਾਰਮਿਕ ਫਿਲਾਸਫੀ ਦੀ ਜਾਣਕਾਰੀ ਰੱਖਦਾ ਹੈ। ਕਹਿੰਦੇ ਉਹ ਮਾਨ ਵਿੱਚ ਮੱਤੇ ਗਏ, ਉਹਨਾਂ ਨੇ ਮਾਨ ਕੀਤਾ। ਉਹਦੇ ਘਰ ਵਿੱਚ ਮਾਨ ਸਤਿਕਾਰ ਕੌਣ ਪਾਉਂਦਾ ਹੈ? ਜਿਹੜਾ ਨਿਮਾਣਾ ਹੋ ਗਿਆ। ਮਹਾਰਾਜ ਕਹਿੰਦੇ ਦਰਗਹਿ ਮਾਨ ਨਿਮਾਣਾ ਪਾਵੈ, ਜਿਹੜਾ ਨਿਮਾਣਾ ਹੋ ਕੇ ਜੀਵਨ ਜਿਉਇਆ ਹੈ, ਜਿਹਨੇ ਇੱਥੇ ਹੀ ਮਾਨ ਹਿਰਦੇ ਦੇ ਅੰਦਰ ਪਾ ਕਰ ਲਿਆ ਔਰ ਉਹ ਗਲ ਗਿਆ। ਮਹਾਰਾਜ ਕਬੀਰ ਸਾਹਿਬ ਵੀ ਕਹਿੰਦੇ ਮਾਨ ਮੁਨੀ ਮੁਨਵਰ ਗਲੇ, ਮਾਨ ਸਭੈ ਕੋ ਖਾਏ। ਉਹ ਮਾਨ ਨੇ ਨਿਗਲ ਲੈਣਾ ਕੀਤਾ ਹੈ। ਪਾਈਏ ਨਾ ਮਾਨ ਜੀ, ਕਹਿੰਦੇ ਜਿਹੜਾ ਮੰਨਣੇ ਯੋਗ ਏ, ਸਤਿਕਾਰ ਯੋਗ ਏ, ਅਕਾਲ ਪੁਰਖ ਵਾਹਿਗੁਰੂ, ਉਹਦੀ ਪ੍ਰਾਪਤੀ ਕਦਾਚਿਤ ਨਹੀਂ ਹੁੰਦੀ। ਜਿਨ੍ਹਾਂ ਦੇ ਹਿਰਦੇ ਵਿੱਚ, ਜਿਨ੍ਹਾਂ ਦੇ ਮਨ ਵਿੱਚ ਮਾਨ ਆ ਗਿਆ ਆਪਣੇ ਜਪ ਦਾ, ਆਪਣੇ ਤਪ ਦਾ, ਸੇਵਾ ਦਾ, ਸਿਮਰਨ ਦਾ, ਔਰ ਉਹਨਾਂ ਨੂੰ ਮਾਲਕ ਦੀ ਪ੍ਰਾਪਤੀ ਨਾ ਹੋਈ। ਭਾਈ ਸਾਹਿਬ ਕਹਿੰਦੇ ਜੈਸੇ ਘਨਹਰ ਬਰਸੈ ਸਰਬਤਰ ਸਮ। ਘਨਹਰ ਮੈਨਾ ਬੱਦਲ। ਭਾਈ ਗੁਰਦਾਸ ਸਾਹਿਬ ਕਹਿੰਦੇ ਜਿਸ ਤਰ੍ਹਾਂ ਬੱਦਲ ਵਰਖਾ ਕਰਦੇ ਨੇ ਤੇ ਉਹ ਸਾਰੀਆਂ ਜਗਾਵਾਂ ਤੇ ਹੀ ਕਰਦੇ ਨੇ। ਕਦੇ ਬੱਦਲ ਵਰਖਾ ਕਰਨ ਲੱਗਿਆ ਨਹੀਂ ਕਹਿੰਦੇ ਕਿ ਇੱਥੇ ਫੁੱਲਾਂ ਦੀ ਖੇਤੀ ਤੇ ਇੱਥੇ ਮੈਂ ਚੰਗੀ ਵਰਖਾ ਕਰਾਂਗਾ, ਇੱਥੇ ਰੂੜੀਆਂ ਨੇ, ਗੰਦਮੰਦ ਪਿਆ ਤੇ ਇੱਥੇ ਮੈਂ ਵਰਖਾ ਨਹੀਂ ਕਰਾਂਗਾ, ਕਰਾਂਗਾ ਤੇ ਮੈਂ ਮਾੜੀ ਮੋਟੀ ਕਣੀ ਮੁਨੀ ਜੀ ਪਾ ਕੇ ਅਗਾਂਹ ਲੰਘ ਜਾਵਾਂਗਾ। ਐਸਾ ਨਹੀਂ ਹੈ। ਉਹਦੇ ਲਈ ਇੱਕੋ ਜਿਹੀ ਵਿਚਾਰ ਹੈ।
ਜਿਹੜਾ ਰੱਬ ਨੂੰ ਜਪਦਾ, ਰੱਬ ਨਾਲ ਜੁੜਦਾ ਹੈ, ਉਹਦੇ ਲਈ ਵੱਡਾ ਛੋਟਾ ਕੋਈ ਨਹੀਂ ਹੈ, ਉੱਚਾ ਨੀਵਾਂ ਕੋਈ ਨਹੀਂ ਹੈ, ਬਾਦਸ਼ਾਹ ਕੰਗਾਲ ਕੋਈ ਨਹੀਂ ਹੈ। ਉਹਦੇ ਲਈ ਏਕਤਾ ਹੈ। ਉਹ ਇੱਕੋ ਜਿਹਾ ਉਪਦੇਸ਼ ਦਿੰਦਾ ਹੈ, ਇੱਕੋ ਜਿਹਾ ਪ੍ਰੇਮ ਕਰਦਾ ਹੈ, ਉਹਦੇ ਲਈ ਉੱਚਾ ਨੀਵਾਂ ਕੋਈ ਨਹੀਂ ਹੈ। ਮਹਾਰਾਜ ਨੇ ਬਚਨ ਜੋ ਕਹੇ ਨੇ, ਭਾਈ ਸਾਹਿਬ ਵੀ ਕਹਿੰਦੇ ਉਹਦੀ ਬਿਰਤੀ ਗੁਰਸਿੱਖ ਪਿਆਰੇ ਦੀ ਸਮ ਬਰਾਬਰ ਹੈ, ਇੱਕੋ ਜਿਹੀ ਜਗ੍ਹਾ ਤੇ ਵਰਤਦਾ ਹੈ। ਸੂਰਜ ਰੌਸ਼ਨੀ ਦਿੰਦਾ ਹੈ ਤੇ ਕਦੇ ਬੰਦਸ਼ ਵਿੱਚ ਨਹੀਂ ਉਹਨੇ ਆਪਣਾ ਐਲਾਨ ਕੀਤਾ ਕਿ ਮੈਂ ਇਹਨਾਂ ਇਹਨਾਂ ਘਰਾਂ ਦੇ ਵਿੱਚ ਰੌਸ਼ਨੀ ਦੇਵਾਂਗਾ, ਇਹਨਾਂ ਇਹਨਾਂ ਜਗ੍ਹਾਵਾਂ ਤੇ ਰੌਸ਼ਨੀ ਦੇਵਾਂਗਾ। ਸੂਰਜ ਦੀਆਂ ਰਿਸ਼ਮਾਂ, ਸੂਰਜ ਦੀਆਂ ਕਿਰਨਾਂ ਗੰਦਗੀ ਦੇ ਢੇਰ ਤੇ ਵੀ ਪੈ ਰਹੀਆਂ ਨੇ, ਵਰਖਾ ਦੀਆਂ ਬੂੰਦਾਂ ਗੰਦਗੀ ਦੇ ਢੇਰ ਤੇ ਵੀ ਪੈ ਰਹੀਆਂ ਨੇ। ਜੋ ਪਰਮਾਤਮਾ ਨੇ ਬਣਾਇਆ ਹੈ ਉਹ ਸਮ ਬਣਾਇਆ ਹੈ, ਬਰਾਬਰ ਬਣਾਇਆ ਹੈ। ਚੰਦਰਮਾ ਦੀ ਰੌਸ਼ਨੀ ਔਰ ਜਿਹੜੀ ਹੈ ਰੂੜੀਆਂ ਤੇ ਵੀ ਪੈ ਰਹੀ ਹੈ। ਪਰਿਪੂਰਨ ਪਰਮਾਤਮਾ ਨੇ ਹਵਾ ਬਣਾਈ, ਉਹ ਸਾਰੀਆਂ ਜਗ੍ਹਾਵਾਂ ਤੇ ਆਉਂਦੀ ਹੈ, ਫੁੱਲਾਂ ਦੇ ਦੁਆਰਾ ਵੀ, ਰੂੜੀਆਂ ਦੇ ਦੁਆਰਾ ਵੀ, ਹਰ ਇੱਕ ਜਗ੍ਹਾ ਤੇ। ਕਦੇ ਨਹੀਂ ਕਿਸੇ ਨੇ ਕਿਹਾ ਕਿ ਇਹ ਹਵਾ ਮੁਸਲਮ ਹੈ, ਇਹ ਹਿੰਦੂ ਹੈ, ਕਦੇ ਨਹੀਂ ਕਿਹਾ। ਇਹ ਉੱਚੀ ਹੈ, ਇਹ ਨੀਵੀਂ ਹੈ, ਕਿਸੇ ਨੇ ਨਹੀਂ ਕਿਹਾ। ਰੌਸ਼ਨੀ, ਬੱਦਲ, ਵਰਖਾ, ਕਿਸੇ ਨੇ ਨਹੀਂ ਕਿਹਾ। ਭਾਈ ਗੁਰਦਾਸ ਸਾਹਿਬ ਕਹਿੰਦੇ ਪ੍ਰਮਾਤਮਾ ਨੇ ਸਮ ਬਣਾਇਆ ਹੈ, ਉਹ ਬਰਾਬਰ ਕਰਦਾ ਹੈ। ਇੱਕ ਰਾਜੇ ਨੂੰ ਵੀ ਸਰੀਰਕ ਤੌਰ ਤੇ ਮੌਤ ਆਉਂਦੀ ਹੈ, ਇੱਕ ਕੰਗਾਲ ਨੂੰ ਵੀ ਆਉਂਦੀ ਹੈ, ਇੱਕ ਸੰਤ ਨੂੰ ਵੀ ਸਰੀਰ ਤਿਆਗਣਾ ਪੈਂਦਾ ਹੈ, ਇੱਕ ਗੁਰਸਿੱਖ ਨੂੰ ਵੀ ਤਿਆਗਣਾ ਪੈਂਦਾ ਹੈ, ਇੱਕ ਨਿੰਦਕ ਨੂੰ ਵੀ ਤਿਆਗਣਾ ਪੈਂਦਾ ਹੈ, ਦੁਸ਼ਟ ਨੂੰ ਵੀ ਸਰੀਰ ਤਿਆਗਣਾ ਪੈਂਦਾ ਹੈ। ਸਰੀਰ ਦੀ ਉਪਾਧੀ ਨਸ਼ਟ ਹੁੰਦੀ ਹੈ, ਛੱਡਣਾ ਪੈਂਦਾ। ਜੋ ਕੁਝ ਬਣਾਇਆ ਹੈ, ਜਨਮ ਹੈ ਤੇ ਸਾਰਿਆਂ ਦਾ ਹੋਣਾ ਹੈ, ਭੋਜਨ ਹੈ ਸਾਰਿਆਂ ਨੂੰ ਮਿਲਣਾ ਹੈ, ਔਰ ਸੰਸਾਰ ਦੇ ਵਿੱਚ ਮ੍ਰਿਤੂ ਹੈ, ਇਹ ਸਾਰਿਆਂ ਨੂੰ ਆਉਣੀ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਬਿਰਤੀ ਸਮ ਆ ਜਾਵੇ, ਬਰਾਬਰਤਾ ਵਾਲੀ ਆ ਜਾਵੇ, ਏਕਤਾ ਵਾਲੀ ਆ ਜਾਵੇ।
ਤੇਰੇ ਵਿਚਾਰਾਂ ਵਿੱਚ ਏਕਤਾ ਆ ਜਾਵੇ। ਉੱਚੇ ਨਾ ਚੜਤ ਜਲ ਬਸਤ ਨੀਚਾਨ ਜੀ। ਭਾਈ ਗੁਰਦਾਸ ਸਾਹਿਬ ਕਹਿੰਦੇ ਪਾਣੀ ਜਿਹੜਾ ਹੈ ਨਾ, ਕਦੇ ਉੱਚਾ ਨਹੀਂ ਜਾਂਦਾ, ਇਹ ਨਿਵਾਨ ਨੂੰ ਆਉਂਦਾ ਹੈ, ਨਿਵਾਨ ਨੂੰ, ਨੀਵੀਂ ਜਗ੍ਹਾ ਤੇ। ਇਸ ਕਰਕੇ ਆਪਣੇ ਅੰਦਰ ਜੇ ਪਰਮਾਤਮਾ ਨੂੰ ਟਿਕਾਉਣਾ ਵਸਾਉਣਾ ਹੈ ਨਾ, ਨੀਵਾਂ ਕਰ, ਹੰਕਾਰ ਦਾ ਟਿੱਬਾ ਨਾ ਬਣਾ, ਨਿਮਰਤਾ ਦੀ ਨਿਵਾਨਤਾ ਬਣਾ। ਉੱਥੇ ਟਿਕੇਗਾ ਕਿ ਨਾਮ, ਉੱਥੇ ਟਿਕੇਗਾ ਗਿਆਨ, ਉੱਥੇ ਟਿਕੇਗੀ ਬਖਸ਼ਿਸ਼। ਉਹਨੂੰ ਨੀਵਾਂ ਬਣਾ। ਔਰ ਮਹਾਰਾਜ ਬਾਣੀ ਅੰਦਰ ਵੀ ਕਹਿੰਦੇ, ਜਿੱਥੈ ਨੀਚ ਸਮਾਲੀਐ ਨਾ ਤਿੱਥੈ ਨਦਰ ਤੇਰੀ ਬਖਸ਼ੀਸ। ਵਾਹਿਗੁਰੂ, ਜਿੱਥੇ ਸਾਰੇ ਨਿਮਰਤਾ ਵਾਲੇ, ਉੱਥੇ ਨੀਚਾਂ ਤੋਂ ਭਾਵ ਇਹ ਨਹੀਂ ਕਿ ਗਲੀਚ ਲੋਕ ਨਹੀਂ, ਵਿਚਾਰਧਾਰਾ ਕਰਕੇ ਬੜੀ ਮਾੜੀ ਵਿਚਾਰਧਾਰਾ ਲੈ ਕੇ ਬੈਠੇ ਨਹੀਂ, ਅੱਤ ਦੀ ਨਿਰਮਾਨਤਾ ਵਾਲੇ। ਭਾਵੇਂ ਬਾਹਰੋਂ ਵੀ ਮੁਫਲਸੀ ਆਈ ਹੋਈ ਏ, ਜੀਵਨ ਅੰਦਰ ਧਨ ਕੋਈ ਨਹੀਂ, ਕੱਪੜੇ ਚੰਗੇ ਕੋਈ ਨਹੀਂ, ਵਸਤਰ ਕੋਈ ਨਹੀਂ, ਚੰਗਾ ਮਕਾਨ ਨਹੀਂ, ਪਰ ਭਗਵਾਨ ਨੂੰ ਚੇਤੇ ਕਰਦੇ ਨੇ। ਉਹ ਰੱਬ ਨਾਲ ਜੁੜੀ ਪੁੰਨ ਆਤਮਾ, ਪ੍ਰਕਾਸ਼ਿਤ ਆਤਮਾ, ਬਾਹਰ ਦਾ ਧਨ, ਬਾਹਰ ਦਾ ਤਨ, ਬਾਹਰ ਦੇ ਵਸਤਰ ਨਹੀਂ ਤੱਕਦਾ, ਉਹ ਅੰਦਰ ਦੇ ਪ੍ਰਕਾਸ਼ ਨੂੰ ਤੱਕਦਾ ਹੈ, ਉਹਨੂੰ ਆਪਣੇ ਵਿੱਚ ਮਿਲਾ ਲੈਂਦਾ ਹੈ, ਗਲਵਕੜੀ ਵਿੱਚ ਲੈ ਲੈਂਦਾ ਹੈ। ਕਹਿੰਦੇ ਪਾਣੀ ਉਚਾਈ ਨੂੰ ਨਹੀਂ ਜਾਂਦਾ, ਭਗਵਾਨ ਹੰਕਾਰ ਦੇ ਟਿੱਬਿਆਂ ਵੱਲ ਨੂੰ ਨਹੀਂ ਜਾਂਦਾ। ਜਿੱਥੇ ਹੰਕਾਰ ਹੈ, ਜਿੱਥੇ ਅੱਤ ਦੀ ਨਿਮਰਤਾ ਹੈ ਨਾ, ਨੀਵੇਂ ਹਿਰਦੇ ਨੇ, ਝੁਕ ਚੁੱਕੇ ਨੇ, ਉੱਥੇ ਭਗਵਾਨ ਵੀ ਆਉਂਦਾ ਹੈ, ਉੱਥੇ ਵੱਸਦਾ ਹੈ, ਉੱਥੇ ਵਾਸਾ ਕਰਦਾ ਹੈ, ਨਾਮ ਦਾ ਜਲ ਉੱਥੇ ਟਿਕਦਾ। ਭਾਈ ਸਾਹਿਬ ਕਹਿੰਦੇ, ਚੰਦਨ ਸਮੀਪ ਜੈਸੇ ਬੁੱਢਿਓ ਹੈ ਬੜਾਈ ਬਾਂਸ। ਭਾਈ ਗੁਰਦਾਸ ਸਾਹਿਬ ਕਹਿੰਦੇ ਚੰਦਨ ਦੇ ਕੋਲ ਵਸਦਾ ਹੈ ਵਾਂਸ, ਤੇ ਵਾਂਸ ਚੰਦਨ ਦੇ ਕੋਲ ਰਹਿ ਕੇ ਚੰਦਨ ਦੀ ਪ੍ਰਭਤਾ, ਚੰਦਨ ਦੇ ਗੁਣ, ਚੰਦਨ ਦੀ ਸੁਗੰਧਤਾ, ਉਹਦੇ ਬਾਰੇ ਕੁਝ ਨਹੀਂ ਜਾਣਦਾ। ਵਾਂਸ ਇੱਕੋ ਗੱਲ ਜਾਣਦਾ ਹੈ ਕਿ ਮੇਰੇ ਜਿੱਡਾ ਇਹ ਨਹੀਂ ਹੈ, ਮੇਰੇ ਤੋਂ ਬਹੁਤ ਛੋਟਾ ਹੈ, ਬਹੁਤ ਮੇਰੇ ਨਾਲੋਂ ਨਿੱਕਾ ਹੈ, ਮੇਰੇ ਵਰਗਾ ਨਹੀਂ ਹੈ।
ਭਾਈ ਗੁਰਦਾਸ ਸਾਹਿਬ ਕਹਿੰਦੇ, ਵਾਂਸ ਉਹਦੇ ਗੁਣਾਂ ਨੂੰ ਨਹੀਂ ਜਾਣਦਾ, ਆਪਣੇ ਵੱਡੇਪਨ ਦਾ ਭਰਮ ਪਾਲੀ ਬੈਠਾ ਹੈ। ਤੇ ਭਾਈ ਗੁਰਦਾਸ ਸਾਹਿਬ ਕਹਿੰਦੇ ਉਸ ਵਡਾਈ ਵਿੱਚ ਡੁੱਬ ਗਿਆ ਹੈ। ਤੇ ਮਹਾਰਾਜ ਕਬੀਰ ਸਾਹਿਬ ਜੀ ਨੇ ਵੀ ਬਚਨ ਕਹੇ, ਕਹਿਣ ਲੱਗੇ, ਬਾਂਸ ਵਡਾਈ ਬੁੱਢਿਆ ਇਉ ਮਤ ਡੁੱਬੋ ਕੋਏ, ਚੰਦਨ ਕੇ ਨਿਕਟੇ ਬਸੈ ਬਾਂਸ ਸੁਗੰਧ ਨਾ ਹੋਏ। ਵਾਂਸ ਦੀ ਤਰ੍ਹਾਂ ਮਤ ਡੁੱਬੋ ਕੋਏ, ਕੋਈ ਵਾਂਸ ਦੀ ਤਰ੍ਹਾਂ ਆਪਣੀ ਵਡਿਆਈ ਸੁਣ ਕੇ, ਆਪਣੀ ਉਪਮਾ ਸੁਣ ਕੇ, ਆਪਣੀ ਸ਼ੋਭਾ ਦੇ ਚਾਰ ਬੋਲ ਸੁਣ ਕੇ ਮਤਾਂ ਉਹਦੇ ਵਿੱਚ ਡੁੱਬ ਜਾਵੋ। ਉਹ ਚੰਦਨ ਦੇ ਨੇੜੇ ਵਸਦਾ ਹੈ, ਪੱਲੇ ਉਹਦੇ ਕੁਝ ਨਹੀਂ। ਕਿਤੇ ਨਾ ਹੋਵੇ ਅਸੀਂ ਗੁਰੂ ਦੇ ਕੋਲ ਮੇਰੀ ਤਰ੍ਹਾਂ ਰਹਿੰਦੇ ਹਾਂ, ਪੱਲੇ ਕੁਝ ਨਹੀਂ ਹੈ, ਅਵਗਣ ਭਰ ਗਏ ਨੇ। ਐਸਾ ਨਾ ਹੋਵੇ, ਹਿਰਦਾ ਨਿਰਮਾਨਤਾ ਵਾਲਾ ਹੋਵੇ, ਨੀਵੇਂ ਗੁਣਾਂ ਵਾਲਾ ਹੋਵੇ। ਭਗਤ ਜੀ ਤਾਂ ਕਹਿੰਦੇ ਆ, ਤੁਮ ਚੰਦਨ ਹਮ ਏਰੰਡ ਬਾਪੁਰੇ। ਮਹਾਰਾਜ ਤੂੰ ਹੈ ਚੰਦਨ ਤੇ ਅਸੀਂ ਅਰਿੰਡ ਦਾ ਪੌਦਾ ਹੈ। ਸੰਗ ਤੁਮਾਰੇ ਬਾਸਾ, ਤੇਰੇ ਕੋਲ ਵਸਦੇ ਮਹਾਰਾਜ, ਤੇਰੇ ਕੋਲ ਰਹਿੰਦੇ। ਨੀਚ ਰੂਖ ਤੇ ਊਚ ਭਈ ਹੈ। ਮਹਾਰਾਜ ਹੈ ਤਾਂ ਬੜੇ ਨੀਵੇਂ, ਬਰਾਬਰਤਾਈ ਤਾਂ ਨਹੀਂ ਹਰਿੰਡ ਚੰਦਨ ਦੀ ਕਰ ਸਕਦਾ, ਪਰ ਉੱਚਾ ਹੋ ਗਿਆ ਉਹਦੇ ਕੋਲ ਰਹਿਣ ਦੇ ਨਾਲ। ਕਿਉਂ? ਭਗਤ ਜੀ ਕਹਿੰਦੇ ਨੇ, ਤੇਰੇ ਵਾਲੀ ਸੁਗੰਧਤਾ ਉਸ ਹਰਿੰਡ ਦੇ ਦਰਖਤ ਵਿੱਚੋਂ ਚੰਦਨ ਵਾਲੀ ਸੁਗੰਧਤਾ ਆਉਣ ਲੱਗ ਪਈ। ਲੋਕ ਉਹਦੇ ਨੇੜੇ ਵੀ ਨੱਕ ਕਰਦੇ ਨੇ, ਉਹ ਤੋਂ ਨੱਕ ਫੇਰਦੇ ਨਹੀਂ। ਮਹਾਰਾਜ ਤੇਰੇ ਕੋਲ ਰਹਿੰਦਿਆਂ ਤੇਰੇ ਵਾਲੇ ਬੋਲ ਸਾਡੇ ਹਿਰਦੇ ਵਿੱਚ ਵੀ ਵਸ ਗਏ, ਤੇਰੇ ਵਾਲੇ ਵਿਚਾਰ ਸਾਡੇ ਅੰਦਰੋਂ ਵੀ ਨਿਕਲਣ ਲੱਗ ਪਏ। ਮਹਾਰਾਜ ਤੇਰੀ ਤਰ੍ਹਾਂ ਲੋਕ ਸਾਡਾ ਵੀ ਸਤਿਕਾਰ ਕਰਨ ਲੱਗ ਪਏ ਨੇ, ਸਾਡਾ ਵੀ ਸਤਿਕਾਰ ਤੇਰੇ ਕਰਕੇ। ਤੁਮ ਚੰਦਨ ਹਮ ਏਰੰਡ ਬਾਪੁਰੇ, ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਈ ਹੈ, ਗੰਧ ਸੁਗੰਧ ਨਿਵਾਸਾ। ਮਹਾਰਾਜ ਦੁਰਗੰਧੀ ਭਰੀ ਸੀ, ਸੁਗੰਧੀ ਭਰ ਦਿੱਤੀ ਏ ਤੂੰ। ਆ ਸਾਡੇ ਵਿਚਾਰ ਅੱਛੇ ਨਹੀਂ ਸਨ, ਮਾਲਕ ਜੀ ਤੂੰ ਤਰਸ ਕੀਤਾ ਸਾਡੇ ਤੇ, ਆਪਣੇ ਵਿਚਾਰ ਸਾਡੇ ਵਿੱਚ ਭਰ ਦਿੱਤੇ।
ਤੇ ਤੇਰੀ ਤਰ੍ਹਾਂ ਉਪਮਾ ਹੋਣ ਲੱਗ ਪਈ, ਸਲੌਤਾ ਹੋਣ ਲੱਗ ਪਈ, ਸੁਗੰਧਤਾ ਸਾਡੇ ਵਿੱਚੋਂ ਆਉਣ ਲੱਗ ਪਈ, ਤੇਰੀ ਕਿਰਪਾ ਹੋਈ। ਕਹਿਣ ਲੱਗੇ, ਨਹੀਂ ਤੇ ਵਾਂਸ ਆਪਣੀ ਵਡਿਆਈ ਦੇ ਵਿੱਚ ਡੁੱਬਿਆ ਹੋਇਆ ਹੈ, ਮੇਰੇ ਵਰਗਾ ਕੌਣ ਹੈ? ਸਾਕਤ ਆਪਣੀ ਸੋਭਾ ਵਿੱਚ ਡੁੱਬਿਆ ਹੋਇਆ ਹੈ, ਈਰਖਾ ਦੀਆਂ ਛਿਲਤਾਂ, ਅੰਦਰ ਖੋਖਲਾਪਨ ਵਾਂਸ ਦੀ ਤਰ੍ਹਾਂ। ਮਹਾਰਾਜ ਕਹਿੰਦੇ ਨੇ, ਜਿਉਂ ਬਾਂਸ ਬਜਾਈਏ ਫੂਕ, ਉਹਦੇ ਵਿੱਚ ਫੂਕ ਮਾਰੀਏ, ਵਿੱਚੋਂ ਖੋਖਲਾਪਨ ਹੁੰਦਾ ਹੈ, ਦੂਜੇ ਪਾਸੇ ਨਿਕਲ ਜਾਂਦੀ। ਸਾਕਤ ਟੁੱਟਾ ਹੋਇਆ ਮਨਮੁਖ ਰੱਬ ਦੀ ਗੱਲ ਸੁਣਦਾ ਇੱਕ ਪਾਸੇ, ਇੱਕ ਕੰਨ ਸੁਣਦਾ ਦੂਜੇ ਕੱਢ ਦਿੰਦਾ ਹੈ, ਅੰਦਰ ਕੁਝ ਨਹੀਂ ਰੱਖਦਾ। ਐਸਾ ਭਾਈ ਗੁਰਦਾਸ ਸਾਹਿਬ ਕਹਿੰਦੇ ਉਹ ਆਪਣੀ ਵਡਾਈ ਦੇ ਵਿੱਚ ਡੁੱਬਿਆ ਹੋਇਆ ਹੈ। ਆਸ ਪਾਸ ਬਿਰਖ ਸੁਬਾਸ ਪ੍ਰਵਾਨ ਜੀ, ਆਸ ਪਾਸ ਆਲੇ ਉਦਾਲੇ ਦੇ ਪੌਦੇ ਜਿੰਨੇ ਦਰਖਤ ਨੇ, ਉਹ ਉਸ ਚੰਦਨ ਤੋਂ ਸੁਗੰਧੀ ਲੈ ਕੇ ਪ੍ਰਵਾਨਿਤ ਹੋ ਗਏ, ਚੰਦਨ ਵਰਗੀ ਅੱਗੇ ਸੁਗੰਧੀ ਛੱਡਣ ਲੱਗ ਪਏ, ਸ਼ੋਭਾ ਵਾਲੇ ਬਣ ਗਏ। ਪਰ ਬਾਂਸ ਦੇ ਬਿਲਕੁਲ ਚੰਦਨ ਕੋਲ ਏ, ਕੋਈ ਉਹਨੂੰ ਉਹਦਾ ਪਤਾ ਨਹੀਂ ਹੈ, ਕੋਈ ਉਹਦੀ ਸ਼ੋਭਾ ਦਾ ਪਤਾ ਨਹੀਂ। ਕਹਿੰਦੇ ਉਹ ਨੇੜੇ ਰਹਿ ਕੇ ਵੀ ਪ੍ਰਵਾਨ ਨਾ ਹੋਇਆ, ਇੱਕ ਦੂਰ ਰਹਿ ਕੇ ਵੀ ਪ੍ਰਵਾਨ ਹੋ ਗਿਆ। ਕਈ ਵਾਰ ਮੇਰੇ ਵਰਗੇ ਨੂੰ ਹਉਮੈ ਹੁੰਦੀ ਹੈ, ਮੈਂ ਤਾਂ ਮਹਾਰਾਜ ਦੇ ਕੋਲ ਹੀ ਰਹਿਣਾ ਆ, ਮੈਂ ਤਾਂ ਗੁਰਦੁਆਰੇ ਰਹਿਣਾ, ਮੈਂ ਤਾਂ ਮੰਦਰ ਮਸਜਿਦ ਹੀ ਰਹਿਣਾ, ਮੇਰੇ ਵਰਗਾ ਕੌਣ ਹੈ? ਮੈਂ ਤਾਂ ਗੁਰੂ ਦੇ ਕੋਲ ਹੀ ਹਰ ਵਕਤ ਰਹਿਣਾ, ਮੈਂ ਬੜਾ ਜਪਦਾ, ਮੈਂ ਬੜਾ ਨਿਤਨੇਮ ਕਰਦਾ। ਕਹਿੰਦੇ ਇਹ ਵੀ ਹਉਮੈ ਨੂੰ ਧਾਰਮਿਕ ਹਉਮੈ ਕਹਿੰਦੇ ਨੇ। ਜਿੱਥੇ ਇਹ ਵਸ ਜਾਵੇ ਉੱਥੇ ਨਾਮ ਨਹੀਂ ਵਸਦਾ। ਕਿਤੇ ਐਸਾ ਨਾ ਜੀਵਨ ਬਣ ਜਾਵੇ, ਗੁਰੂ ਤੋਂ ਕਿਰਪਾ ਮੰਗਦੇ ਰਹੀਏ, ਮਹਾਰਾਜ ਕਿਰਪਾ ਕਰਿਆ ਜੇ, ਕਿਤੇ ਐਸੇ ਵਿਚਾਰ ਨਾ ਖਲੇ ਹੋ ਜਾਣ ਜੋ ਵਾਂਸ ਦੀ ਕਤਾਰ ਵਿੱਚ ਸਾਨੂੰ ਖੜੇ ਕਰ ਦੇਣ। ਮਹਾਰਾਜ ਨਿਰਮਾਨਤਾ ਆਵੇ, ਤੇਰੀ ਨਾਮ ਦੀ ਸੁਗੰਧੀ ਸਾਡੇ ਜੀਵਨ ਅੰਦਰ ਉਤਰ ਆਵੇ, ਸਾਡੇ ਤੇ ਕਿਰਪਾ ਕਰੋ। ਉਹ ਪ੍ਰਵਾਨ ਹੋ ਗਏ ਨੀਵੇਂ ਰੁੱਖ ਵੀ, ਤੇ ਉੱਚਾ ਹੋ ਕੇ ਜਿਹੜਾ ਬਾਂਸ ਸੀ ਕੋਲੇ ਰਹਿ ਕੇ ਪ੍ਰਾਪਤ ਕੁਝ ਨਾ ਕਰ ਸਕਿਆ। ਮਹਾਰਾਜ ਕਿਰਪਾ ਕਰਿਆ ਜੇ। ਕਿਰਪਾ ਸਿੰਧ ਪ੍ਰੇਤੀ ਹੋਏ ਮਰ ਜੀਵਾ ਗਤ। ਭਾਈ ਗੁਰਦਾਸ ਸਾਹਿਬ ਕਹਿੰਦੇ ਕਿਰਪਾ ਦਾ ਸਮੁੰਦਰ ਅਕਾਲ।